ਪਹੁੰਚੇ ਨੇ ਅਤੇ ਉਹ ਦੇਖਦੇ ਹੋਏ ਨਜ਼ਰ ਆ ਰਹੇ ਨੇ ਕਿ ਕੀ ਕੁਝ ਮਾਹੌਲ ਹੈ। ਸੱਤਵੇਂ ਚਰਨ ਗੇੜ ਦੀਆਂ ਵੋਟਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇਹਨਾਂ ਵੋਟਾਂ ਦੇ ਵਿੱਚ ਪੰਜਾਬ ਦੇ ਤੋਂ ਹੀ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਲੋਕ ਸਵੇਰ ਤੋਂ ਹੀ
ਧਿਆਨ ਰੱਖਿਓ, ਉਰੇ ਥੋੜਾ ਜਿਹਾ ਪੰਗਾ ਨਾ
ਕੀਤਾ ਜਾ ਰਿਹਾ ਹੈ। ਆਪ ਜਿਹੜਾ ਹੈ ਉਹ ਵੈਸਟ ਦੇ ਵਿੱਚ ਪਹੁੰਚੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਬਿਲਕੁਲ
ਇਹ ਬੀਐਲਓ ਸਾਹਿਬ ਆਪਣੇ ਬੈਠੇ ਹੀ ਸਰ। ਬਹੁਤ ਧੰਨਵਾਦ ਤੁਹਾਡਾ। ਤਿਆਰ ਕਰ ਰਹੇ। ਇਸੇ ਤਰ੍ਹਾਂ ਰਿੰਕੂ ਨੇ ਰਾਤ ਡੇਰਾ ਬੱਲਾਂ ਸੱਚਖੰਡ, ਸਾਡੇ ਬਹੁਤ ਹੀ ਪੂਜਨੀਕ ਡੇਰਾ ਜਿਹੜਾ, ਉਹਦੇ ਬਾਰੇ 'ਚ ਝੂਠੀ ਅਫਵਾਹ ਉਡਾਈ ਕਿ ਉਹਨਾਂ ਨੇ ਰਿੰਕੂ ਦੀ ਸਪੋਰਟ ਕੀਤੀ। ਇਸ ਤਰ੍ਹਾਂ ਦੀ ਘਿਨਾਉਣੀ ਔਰ ਝੂਠੀ ਹਰਕਤ ਰਿੰਕੂ ਨੂੰ ਸ਼ੋਭਾ ਨਹੀਂ ਦਿੰਦੀ। ਉਹਨੇ ਡੇਰਾ ਬੱਲਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਡੇਰਾ ਬੱਲਾਂ ਵੱਲੋਂ ਮੈਂ ਧੰਨਵਾਦੀ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ ਉਸੇ ਟਾਈਮ ਇਸ ਖਬਰ ਦਾ, ਰਿੰਕੂ ਜੀ ਦਾ ਖੰਡਨ ਕਰਵਾਇਆ ਔਰ ਇਸ ਦੇ ਮੁੜ ਕੇ ਮੂੰਹ ਤੇ ਚਪੇੜ ਵੱਜੀ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲੇ ਮੇਰੀ ਆਵਾਜ਼ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਆਵਾਜ਼ ਦੇ ਵਿੱਚ ਝੂਠ ਪ੍ਰਚਾਰ ਕਰ ਰਹੇ, ਕੂੜ ਪ੍ਰਚਾਰ ਕਰ ਰਹੇ ਔਰ ਮੇਰੀ ਔਰ ਰਾਹੁਲ ਜੀ ਦੀ ਆਵਾਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰਕੇ ਫੇਕ ਆਵਾਜ਼ ਦੇ ਵਿੱਚ ਮੈਸੇਜ ਦੇ ਰਹੇ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਮਾੜੇ ਅਨਸਰਾਂ ਤੋਂ ਔਰ ਗਲਤ ਮੈਸੇਜਾਂ ਤੋਂ ਸੁਚੇਤ ਰਹਿਣ।
ਚੰਨੀ ਸਾਹਿਬ,
ਬਹੁਤ ਹੀ ਇੱਕ ਤਰਫਾ ਜਲੰਧਰ ਦੇ ਵਿੱਚ ਮਾਹੌਲ ਹੈ। ਲੋਕ ਸਾਰੇ ਹੀ ਲਗਭਗ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਵਿੱਚ ਆ ਰਹੇ ਹਨ ਔਰ ਮੈਨੂੰ ਲੋਕਾਂ ਨੇ ਸਵੇਰ ਤੋਂ ਹੀ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਧੰਨਵਾਦੀ ਜਲੰਧਰ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਅਸੈਪਟ ਕੀਤਾ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਵਿਚਕਾਰ ਰਹਿ ਕੇ ਇੱਥੇ ਹੁਣ ਜਲੰਧਰ ਮੇਰਾ, ਮੈਂ ਜਲੰਧਰ ਵਾਲਿਆਂ ਦਾ, ਜਲੰਧਰ ਵਾਲਿਆਂ ਨੇ ਮੈਨੂੰ ਗੋਦ ਲੈ ਲਿਆ। ਮੈਂ ਇਹਨਾਂ ਦਾ ਬੱਚਾ ਬਣ ਕੇ ਇੱਥੇ ਕੰਮ ਕਰਨਾ।
ਚੰਨੀ ਸਾਹਿਬ, ਤੁਸੀਂ
ਵੋਟ ਕਾਸਟ ਕਰ ਰਹੇ ਹੋ?
ਹਿੰਦੀ ਘੁੰਮਣਾ ਕਿਉਂ ਤੁਹਾਨੂੰ?
ਸਰ, ਤੁਸੀਂ ਵੋਟ ਕਾਸਟ ਕਰ ਰਹੇ ਹੋ ਆਪਣੀ?
ਦੇ ਵਿੱਚ ਹੀ ਘੁੰਮਿਆ ਜਾਵੇ।
ਯੈਸ, ਸਾਰੇ ਹੀ ਘੁੰਮਾਂਗਾ।
ਤੁਸੀਂ ਕਹਿ ਰਹੇ ਹੋ ਕਿ ਵੈਸਟ ਦੇ ਵਿੱਚ ਮੈਨੂੰ ਲੱਗ ਰਿਹਾ
ਵੈਸਟ ਦੇ ਵਿੱਚ ਇਹ ਹੈ ਕਿ ਬਹੁਤ ਹੀ ਮਾੜੇ ਅਨਸਰ ਰਿੰਕੂ ਵਰਗੇ, ਸ਼ੀਤਲ ਅੰਗੁਰਾਲ ਵਰਗੇ, ਜਿਨ੍ਹਾਂ ਦਾ ਸਾਨੂੰ ਖਤਰਾ ਹੈ ਕਿ ਕੋਈ ਵੀ ਮਾੜੀ ਹਰਕਤ ਕਰ ਸਕਦੇ। ਰਾਤ ਇਹਨਾਂ ਨੇ ਨੋਟ ਵੰਡੇ, ਰਾਤ ਇਹਨਾਂ ਨੇ ਆਟਾ ਦਾਲ, ਇਹਨਾਂ ਦਾ ਰਾਸ਼ਨ ਫੜਿਆ ਗਿਆ, ਇਹਨਾਂ ਦੇ ਸੂਟ ਫੜੇ ਗਏ। ਇਹ ਆਪਣੀਆਂ ਪਤਨੀਆਂ ਤੋਂ ਸੂਟ ਬਣਵਾ ਰਹੇ ਹੈ। ਸੋ ਇਸ ਕਰਕੇ ਮੈਂ ਅੱਜ ਸਾਰਾ ਦਿਨ ਇੱਥੇ ਹੀ ਹਾਂ।
ਚੰਨੀ ਤੁਸੀਂ